Tiwana Radio ਦੇ ਸਤਿਕਾਰਯੋਗ ਸਰੋਤਿਓ, ਇੱਕ ਬੜੀ ਕਮਾਲ ਦੀ ਰਿਪੋਰਟ ਹੈ ਕਿ ਜੇ ਤੁਸੀਂ ਰੁੱਖ ਲਾਉਂਦੇ ਹੋ, ਆਉਣ ਵਾਲੇ ਸਮੇਂ ਤੁਹਾਨੂੰ ਰੁੱਖ ਲਾਉਣ ਦੇ ਪੈਸੇ ਮਿਲਣਗੇ। ਇਹ ਨਹੀਂ ਕਿ ਸਰਕਾਰ ਤੁਹਾਡੀ ਲੱਕੜ ਜਾਂ ਤੁਹਾਡੇ ਫਲ ਲੈ ਜਾਏਗੀ, ਨਹੀਂ, ਜਿਹੜੀ ਤੁਸੀਂ ਆਕਸੀਜਨ ਪੈਦਾ ਕਰਦੇ ਹੋ ਉਸ ਆਕਸੀਜਨ ਦਾ ਤੁਹਾਨੂੰ ਪੈਸਾ ਮਿਲੇਗਾ। ਇਸ ਸੰਬੰਧੀ ਇਹ ਕਾਰਬਨ ਟ੍ਰੇਡਿੰਗ ਹੈ, ਕਾਰਬਨ ਕਰੈਡਿਟ ਜਿਵੇਂ ਵਿਦੇਸ਼ਾਂ ਦੇ ਵਿੱਚ ਹੈ ਕਿ ਜਿਹਨੇ ਕੋਈ ਜੰਗਲ ਲਾਇਆ ਹੋਇਆ ਜਾਂ 20, 50, 100 ਰੁੱਖ ਲਾਏ ਹੋਏ ਨੇ, ਉਹਦੇ ਪੈਸੇ ਮਿਲਣਗੇ। ਅਤੇ ਇਸ ਸਿਲਸਿਲੇ ਵਿੱਚ ਜਿਹੜਾ ਤੁਸੀਂ ਕਾਰਬਨ ਨੂੰ ਖਤਮ ਕਰਨ ਵਾਸਤੇ ਜਿਹੜਾ ਕਾਰਬਨ ਕਰੈਡਿਟ ਦਿੱਤਾ ਜਾਂਦਾ, ਉਸ ਮੁਤੱਲਕ ਇਹ ਪੈਸਾ ਤੁਹਾਨੂੰ ਸਰਕਾਰ ਦੇਵੇਗੀ ਅਤੇ ਅਗਲੇ ਸਾਲ ਇਹ ਯੋਜਨਾ ਲਾਗੂ ਹੋ ਜਾਣੀ ਹੈ। ਦੇਸ਼ ਦੇ ਵਿੱਚ ਰੁੱਖਾਂ ਤੋਂ ਕਮਾਈ ਦੀ ਇਹ ਯੋਜਨਾ ਅਗਲੇ ਸਾਲ ਲਾਗੂ ਹੋ ਜਾਣੀ ਹੈ। ਇਸ ਯੋਜਨਾ ਦੇ ਤਹਿਤ ਜਿਹੜੇ ਰੁੱਖਾਂ ਦੇ ਦਰੱਖਤਾਂ ਦੇ ਮਾਲਕ ਨੇ, ਉਹ ਕਾਰਬਨ ਕਰੈਡਿਟ ਸਿੱਧੇ ਕੇਂਦਰ ਸਰਕਾਰ ਨੂੰ ਵੇਚ ਸਕਣਗੇ। ਪ੍ਰਤੀ ਏਕੜ ਜੇ ਤੁਸੀਂ 1 ਏਕੜ ਲਾਇਆ ਹੋਇਆ ਤਾਂ ਤੁਹਾਨੂੰ 14,000 ਤੱਕ ਸਾਲਾਨਾ ਕਮਾਈ ਇਸ ਦੀ ਹੋਏਗੀ। ਹੁਣ ਤੁਸੀਂ ਵੇਖੋ ਪੰਜਾਬ ਦੇ ਕਈ ਸਾਰੇ ਮਤਲਬ ਜੇ ਮੈਂ ਗਲਤ ਨਹੀਂ ਤਾਂ ਦੁਆਬੇ ਦੇ ਵਿੱਚ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ 30,000 ਦਾ ਰੇਟ ਹੈ, ਹੈ ਨਾ, ਏਕੜ ਦਾ। ਚਲੋ ਮਾਲਵੇ 'ਚ ਜ਼ਿਆਦਾ ਹੈ, ਮਾਲਵੇ 'ਚ 50 ਤੋਂ ਲੈ ਕੇ 60, 70 ਤੱਕ ਕਿੱਲੇ ਦਾ ਰੇਟ ਹੈ। ਅਤੇ ਇਸ ਸੰਬੰਧੀ ਇਹ 14,000 ਰੁਪਈਆ 1 ਏਕੜ ਦਾ ਇੱਕ ਸਾਲ ਦੇ ਵਿੱਚ ਅਗਲੇ ਸਾਲ ਤੋਂ ਮਿਲਣਾ ਸ਼ੁਰੂ ਹੋ ਜਾਣਾ, ਜੇ ਤੁਸੀਂ ਪਾਪੂਲਰ ਲਾਇਆ, ਸਫੈਦਾ ਲਾਇਆ ਜਾਂ ਬਾਗ ਲਾਇਆ। ਕੇਂਦਰ ਸਰਕਾਰ ਦੀ ਇਸ ਯੋਜਨਾ ਨੂੰ ਕਾਰਬਨ ਟ੍ਰੇਡਿੰਗ ਦਾ ਨਾਂ ਦਿੱਤਾ ਗਿਆ, ਜਿਸ ਦੇ ਵਿੱਚ ਕਾਰਬਨ ਟ੍ਰੇਡਿੰਗ ਅਸਲ ਦੇ ਵਿੱਚ ਕਾਰਬਨ ਕਰੈਡਿਟ ਵੇਚ ਕੇ ਤੁਹਾਨੂੰ ਕਮਾਈ ਹੋਵੇਗੀ। ਲੇਕਿਨ ਕਰੈਡਿਟ ਸਕੋਰ ਦਾ ਅੰਦਾਜ਼ਾ 10 ਟਨ ਵਜ਼ਨ ਦੇ ਮਾਨਕ ਜਾਣੀ ਇੱਕ ਜਾਂ ਇਸ ਤੋਂ ਜ਼ਿਆਦਾ ਦਰੱਖਤਾਂ ਦੇ ਹਿਸਾਬ ਨਾਲ ਹੋਏਗਾ। ਜਾਣੀ 1 ਏਕੜ ਦੇ ਵਿੱਚ ਤੁਹਾਡੇ ਕਿੰਨੇ ਦਰੱਖਤ ਨੇ, ਜਾਣੀ ਇੱਕ ਪੇੜ ਤੋਂ ਸਾਲਾਨਾ 100 ਰੁਪਏ ਕਮਾਈ, ਇਸ ਹਿਸਾਬ ਦੇ ਨਾਲ ਇਹ ਵੰਡਿਆ ਜਾਏਗਾ। ਸੋ ਵਣ ਅਤੇ ਵਾਤਾਵਰਨ ਮੰਤਰਾਲੇ ਦੇ ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਸੂਬਿਆਂ ਦੇ ਵਿੱਚ ਜਿਹੜੇ ਗੈਰ ਵਣ ਖੇਤਰ ਨੇ, ਜਿੱਥੇ ਜੰਗਲ ਨਹੀਂ ਹੈ, ਉੱਥੇ ਪ੍ਰਤੀ ਏਕੜ ਲੱਗੇ ਦਰੱਖਤਾਂ ਦਾ ਡਾਟਾ ਤਿਆਰ ਕਰਨ ਨੂੰ ਕਿਹਾ ਜਾਏਗਾ ਅਤੇ ਇਸ ਤੋਂ ਪਤਾ ਲੱਗੇਗਾ ਕਿ ਕਿਸ ਜ਼ਿਲ੍ਹੇ ਦੇ ਵਿੱਚ ਕਿੰਨਾ ਕਾਰਬਨ ਕਰੈਡਿਟ ਮਿਲਦਾ ਹੈ। ਅਤੇ ਜਿਸ ਅਧੀਨ ਅੰਤਰਰਾਸ਼ਟਰੀ ਮਿਆਰਾਂ ਦੇ ਹਿਸਾਬ ਦੇ ਨਾਲ 1 ਏਕੜ ਦੇ ਵਿੱਚ ਲੱਗੇ ਦਰੱਖਤ ਤੋਂ 15 ਕਾਰਬਨ ਕਰੈਡਿਟ ਉਤਪੰਨ ਹੁੰਦਾ ਹੈ ਅਤੇ ਇਸ ਦੀ ਕੀਮਤ $12 ਪ੍ਰਤੀ ਕਰੈਡਿਟ ਜਾਂ ਮੋਟੇ ਤੌਰ 'ਤੇ ਕਿ 1 ਏਕੜ ਦੇ ਵਿੱਚ ਲੱਗੇ ਦਰੱਖਤਾਂ ਤੋਂ 14,000 ਰੁਪਏ ਐਵਰੇਜ, ਯਾਨੀ 1 ਏਕੜ 'ਚ ਜਿੰਨੇ ਕੁ ਤੁਸੀਂ ਬੂਟੇ ਲਾ ਸਕਦੇ ਹੋ ਉਹਨਾਂ ਤੋਂ 14,000 ਤੁਹਾਨੂੰ ਸਾਲਾਨਾ ਇੱਕ ਸਾਲ ਦਾ ਮਿਲੇਗਾ। ਘੱਟੋ ਘੱਟ 25 ਦਰੱਖਤਾਂ ਦਾ ਬਰੈਕਟ ਕਾਰਬਨ, ਜਿਹੜਾ ਘੱਟੋ ਘੱਟ 25 ਦਰੱਖਤਾਂ ਦਾ ਬਰੈਕਟ ਕਾਰਬਨ ਕਰੈਡਿਟ ਵੇਚਣ ਲਈ ਹੁੰਦਾ, ਯਾਨੀ ਘੱਟੋ ਘੱਟ 25 ਦਰੱਖਤ ਚਾਹੀਦੇ ਨੇ ਤੁਹਾਡੇ।
ਜਿਹਦੇ ਕੋਲ ਦਰਖਤ ਘੱਟ ਨੇ ਉਹ ਆਪਸ ਵਿੱਚ ਮਿਲਾ ਕੇ 25 ਦਰਖਤ ਵੀ ਇਕੱਠੇ ਕਰ ਸਕਦੇ ਨੇ। ਯਾਨੀ ਜੇ ਦੋ ਭਰਾ ਨੇ, 12-15 ਇੱਕ ਦੇ ਲੱਗੇ ਨੇ, 12-15 ਤੁਹਾਡੇ ਕਿਸੇ ਗੁਆਂਢੀ ਦੇ ਹੀ ਲੱਗੇ ਨੇ, ਤੁਸੀਂ ਦੋਏ ਜਾਣੇ ਇਕੱਠੇ ਹੋ ਕੇ ਉਹਨਾਂ ਦਾ, ਜੇ ਆਪਣੇ ਖੇਤ 'ਚ ਤੁਹਾਡੇ 25 ਦਰਖਤ ਨੇ ਤੇ ਉਹਨਾਂ 25 ਦਰਖਤਾਂ ਦਾ, ਜਾਣੀ ਮਿਨੀਮਮ ਸ਼ਾਇਦ ਇਹਦੇ 'ਚ ਲਿਮਟ 25 ਦਰਖਤਾਂ ਦੀ ਹੋਵੇ, ਤੁਸੀਂ ਨਾਲ ਵਾਲਿਆਂ ਦੇ ਇਕੱਠੇ ਹੋ ਕੇ ਵੀ ਕਰ ਸਕਦੇ ਹੋ। 14,000 ਵੈਸੇ ਬਹੁਤ ਵੱਡੀ ਅਮਾਊਂਟ ਹੈ, ਕਾਫੀ ਹੁਲਾਰਾ ਮਿਲ ਜਾਂਦਾ, ਕਿਉਂਕਿ ਫਸਲ ਇੱਕ ਬਰਬਾਦ ਹੋ ਜੇ ਤਾਂ ਇੰਨਾ ਤਾਂ ਮੁਆਵਜ਼ਾ ਮਿਲਦਾ ਨਹੀਂ ਏਕੜ ਦਾ। ਸੋ ਕ੍ਰੈਡਿਟ ਕਾਰਡ ਇਹ ਪਹਿਲੀ ਵਾਰੀ ਹੋ ਰਿਹਾ ਇੰਡੀਆ 'ਚ, ਵਿਦੇਸ਼ਾਂ 'ਚ ਪਹਿਲਾਂ ਵੀ ਹੈ। ਸੋ ਕਾਰਬਨ ਕਰੈਡਿਟ ਦੇ ਪੈਸੇ ਜਦੋਂ ਆਉਣਗੇ ਤਾਂ ਹਰ ਵਿਅਕਤੀ ਦਰਖਤਾਂ ਦੀ ਸੰਖਿਆ ਦੇ ਹਿਸਾਬ ਦੇ ਨਾਲ ਕਾਰਬਨ ਕਰੈਡਿਟ ਮਿਲੇਗਾ, ਤਾਂ ਉਸ ਨੂੰ ਉਸ ਦੀ ਰਾਸ਼ੀ ਦਾ ਭੁਗਤਾਨ ਹੋ ਜਾਏਗਾ। ਯਾਨੀ ਤੁਸੀਂ ਆਪਸ 'ਚ ਜਿਹੜਾ ਹੈਗਾ ਇਸ ਨੂੰ ਤੁਸੀਂ ਕਹਿ ਲਓ ਕਿ ਆਪਸ ਵਿੱਚ ਇਕੱਠੇ ਵੀ ਹੋ ਸਕਦੇ ਹੋ। ਸੋ ਇਹ ਕਾਰਬਨ ਟ੍ਰੇਡਿੰਗ ਦਾ ਜਿਹੜਾ ਸਿਲਸਿਲਾ ਅਗਲੇ ਸਾਲ ਸ਼ੁਰੂ ਹੋ ਜਾਣਾ। ਸੋ ਇਸ ਕਰਕੇ ਜਿਵੇਂ ਤੁਹਾਡੇ ਕੋਈ ਧੋੜੇ 'ਤੇ 20-25 ਦਰਖਤ ਧੋੜੇ 'ਤੇ ਵੀ ਲੱਗ ਜਾਂਦੇ ਨੇ, ਵਿੱਘਾ 2 ਵਿੱਘੇ ਥਾਂ ਛੱਡ ਕੇ ਉੱਥੇ ਤੁਸੀਂ ਹਲਦੀ ਲਾ ਸਕਦੇ ਹੋ, ਕਿਉਂਕਿ ਅੱਗੇ ਆਮ ਖੂਹਾਂ ਦੇ ਧੋੜੇ ਹੁੰਦੇ ਸੀ, 2-2 ਵਿੱਘੇ ਦੇ ਵਿੱਘੇ ਵਿੱਘੇ ਦੇ ਧੋੜੇ ਹੁੰਦੇ ਸੀ, 1-1.5 ਵਿੱਘੇ 'ਚ ਇੰਨੇ ਦਰਖਤ ਲੱਗ ਜਾਂਦੇ ਨੇ। ਮੋਟਰ ਦੇ ਆਲੇ ਦੁਆਲੇ ਤੁਸੀਂ ਵੱਡੇ ਦਰਖਤ ਲਾ ਲਓ। ਹੁਣ ਤੁਸੀਂ ਵੇਖੋ ਕਿ ਸਾਗਵਾਨ ਹੈ, ਕਿੱਡੀ ਮਤਲਬ ਮਹਿੰਗੀ ਲੱਕੜ ਹੈ। ਸਾਗਵਾਨ ਹੈ, ਪਾਈਨ ਹੈ ਜਾਂ ਹੋਰ ਕਿੰਨੇ ਦਰਖਤ ਨੇ, ਈਵਨ ਡੇਕਾਂ ਨੇ, ਡੇਕਾਂ ਬਹੁਤ ਜਲਦੀ ਵੱਧਦੀਆਂ ਨੇ। ਸੋ ਉਹਦੇ ਮਤਲਬ ਨਿੰਮ ਹੈ, ਨਿੰਮ ਦੇ ਪੱਤੇ ਖਾਦ ਦੇ ਕਿੱਡੇ ਕੰਮ ਆਉਂਦੇ ਨੇ, ਜਾਂ ਕਈ ਫਰੂਟ ਵਾਲੇ ਦਰਖਤ ਨੇ, ਕਟਹਲ ਹੈ 60-70 ਰੁਪਏ ਕਿੱਲੋ ਵਿਕਦਾ, ਅਤੇ ਕਈ ਦਰਖਤ ਨੇ ਜਿਨ੍ਹਾਂ ਦੀ ਮਤਲਬ ਲੱਕੜ ਵੀ ਕੰਮ ਆਉਂਦੀ ਹੈ ਅਤੇ ਉਹਦੇ 'ਚੋਂ ਹੋਰ ਵੀ ਬੈਨੀਫਿਟ ਮਿਲਦਾ। ਅਤੇ ਇਸ ਸਿਲਸਿਲੇ ਵਿੱਚ ਜਿਹੜੀ ਤੁਸੀਂ ਉੱਥੇ ਜਿਵੇਂ ਕਿਹਾ ਜਾਂਦਾ ਨਾ ਕਿ ਇੱਕ ਵੱਡਾ ਦਰਖਤ ਇੱਕ ਸਾਲ ਦੇ ਵਿੱਚ 2 ਲੱਖ ਦੀ ਆਕਸੀਜਨ ਦਿੰਦਾ। ਸੋ ਜਿਸ ਕਰਕੇ ਮੇਰਾ ਖਿਆਲ ਹੈ ਵਧੀਆ ਸਮਾਂ ਹੈ, ਜਿਹੜੇ NRI ਵੀਰਾਂ ਦੀਆਂ ਜ਼ਮੀਨਾਂ ਨੇ, ਜ਼ਰੂਰ ਇਸ ਪਾਸੇ ਅਸੀਂ ਕੰਮ ਕਰਨਾ ਚਾਹੀਦਾ, ਕਿਉਂਕਿ ਇਹ ਤਕਰੀਬਨ ਕਲੀਅਰ ਹੈ ਕਿ ਸਰਕਾਰ ਇਹ ਅਗਲੇ ਸਾਲ ਤੋਂ ਦੇਣਾ ਸ਼ੁਰੂ ਕਰ ਦੇਗੀ। ਇਸ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਐਵਰੇਜ ਯਾਨੀ ਕਿ 14,000 ਰੁਪਇਆ ਕਾਰਬਨ ਕਰੈਡਿਟ ਵੇਚ ਕੇ ਤੁਸੀਂ 1 ਏਕੜ ਦਾ ਕਮਾ ਸਕਦੇ ਹੋ। ਸੋ ਇਸ ਸੰਬੰਧੀ ਊਰਜਾ ਸੰਰਕਸ਼ਣ ਸੰਸ਼ੋਧਨ ਬਿੱਲ 2022 ਦੇ ਵਿੱਚ ਸੰਸ਼ੋਧਨ ਕਰਕੇ ਉਸ ਖੰਡ ਦੇ ਵਿੱਚ 14 W ਨੂੰ ਜੋੜਿਆ ਗਿਆ, ਜਿਸ ਤਹਿਤ ਕੇਂਦਰ ਸਰਕਾਰ ਕਾਰਬਨ ਟ੍ਰੇਡਿੰਗ ਯੋਜਨਾ ਦਾ ਅਧਿਕਾਰ ਕੇਂਦਰ ਸਰਕਾਰ ਨੂੰ ਦਿੱਤਾ ਗਿਆ। ਇਸ ਤਹਿਤ ਕੇਂਦਰ ਸਰਕਾਰ ਕਿਸੇ ਵੀ ਜਿਹੜੀ ਕੰਪਨੀ ਨੂੰ ਇਹ ਕਾਰਬਨ ਕਰੈਡਿਟ ਪ੍ਰਮਾਣ ਪੱਤਰ ਜਾਰੀ ਕਰਨ ਦਾ ਅਧਿਕਾਰ ਦੇ ਸਕਦੀ ਹੈ। ਕੰਪਨੀ ਜਿਹਨੂੰ ਇਹ ਪ੍ਰਮਾਣ ਪੱਤਰ ਜਾਰੀ ਹੋਏਗਾ, ਉਹ ਕਾਰਬਨ ਕਰੈਡਿਟ ਉਸੇ ਕੰਪਨੀ ਨੂੰ ਜਿਹੜਾ ਹੈਗਾ ਉਹ ਵੇਚ ਸਕਦੇ ਨੇ। ਯਾਨੀ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਜ਼ਿਆਦਾ ਪ੍ਰਦੂਸ਼ਣ ਫੈਲਾਉਂਦੀਆਂ ਨੇ, ਉਹਨਾਂ ਨੂੰ ਫਿਰ ਕਾਰਬਨ ਕਰੈਡਿਟ ਖਰੀਦਣੇ ਪੈਂਦੇ ਆ।
ਕਿ ਜੇ ਕੋਈ ਰੁੱਖ ਲਾਉਂਦਾ, ਉਹ ਰੁੱਖਾਂ ਵਾਲਿਆਂ ਨੂੰ ਉਹ ਪੈਸਾ ਦਿੰਦੇ ਆ। ਕਿ ਸਪੋਜ਼ ਕਰੋ ਇੱਕ ਵੱਡੀ ਕੋਈ ਸ਼ਰਾਬ ਦੀ ਫੈਕਟਰੀ ਹੈ, ਉਹ ਇੰਨਾ ਮਤਲਬ ਕਾਰਬਨ ਫੈਲਾਉਂਦੀ ਹੈ, ਇਸ ਕਰਕੇ ਉਹਨੂੰ ਕਾਰਬਨ ਕਰੈਡਿਟ ਖਰੀਦਣੇ ਪੈਂਦੇ ਨੇ। ਜੇ ਕੋਈ ਨਾਲ ਕਿਸਾਨ ਹੈ, ਉਹਨੇ 1 ਏਕੜ ਦੇ ਵਿੱਚ ਆਪਣੇ 25-30 ਦਰਖਤ ਲਾਏ ਨੇ, ਘੱਟੋ ਘੱਟ 25 ਦਰਖਤਾਂ ਦੀ ਇਹ ਸੂਚੀ ਰਹੇਗੀ। ਜੇ ਤੁਹਾਡੇ 12 ਨੇ ਤਾਂ 13 ਨੇ, ਤਾਂ ਤੁਸੀਂ ਗੁਆਂਢੀ ਦੇ ਜੋੜ ਕੇ 25 ਇਕੱਠੇ ਪੇਸ਼ ਕਰਕੇ ਦਾਅਵਾ ਕਰ ਸਕਦੇ ਹੋ। ਤੁਹਾਨੂੰ ਦੋਵਾਂ ਨੂੰ ਫਿਰ ਉਹਨਾਂ ਮਤਲਬ 1 ਏਕੜ ਰਕਬੇ ਦਾ 14,000 ਰੁਪਏ ਮਿਲ ਸਕਦਾ। ਸੋ ਇਹ ਬਹੁਤ ਅੱਛੀ ਸਕੀਮ ਹੈ। ਸੋ ਇਸ ਕਰਕੇ ਇਹ ਮਿਲੇਗਾ ਵੱਡੇ ਦਰਖਤਾਂ 'ਤੇ। ਇਹ ਨਹੀਂ ਕਿ ਜਿਵੇਂ ਉਹ ਅਮਰੂਦ ਘੁਟਾਲਾ ਹੋਇਆ ਸੀ ਕਿ ਛੋਟੇ ਛੋਟੇ ਬੂਟੇ ਲਾ ਕੇ ਤੁਸੀਂ ਦਿਖਾ ਦਿਓ ਕਿ ਅਸੀਂ ਤਾਂ ਜੀ ਐਡੇ ਦਰਖਤ ਪੈਦਾ ਕਰ ਲਏ ਨੇ। ਉਹ ਸਕੀਮ ਤਾਂ ਜਾਣੀ ਨਹੀਂ ਚੱਲੇਗੀ। ਜਾਣੀ ਕਿ ਜੇ ਤੁਹਾਡੇ ਕਿਤੇ ਵਿਹੜਿਆਂ 'ਚ ਵੀ 20-25 ਦਰਖਤ, ਆਮ ਜਿਵੇਂ ਪਿੰਡਾਂ 'ਚ ਤਾਂ ਬਠਿੰਡੇ ਵੱਲ ਤਾਂ ਖੁੱਲ੍ਹਾ ਏਰੀਆ, ਇੰਨੇ ਕੁ ਦਰਖਤ ਲੱਗ ਜਾਂਦੇ ਨੇ। ਵੈਸੇ ਵੀ ਆ ਸਾਗਵਾਨ ਦਾ ਬੂਟਾ ਤੁਸੀਂ ਇੱਕ ਅੱਧਾ ਲਾ ਸਕਦੇ ਹੋ, ਫਰਨੀਚਰ ਬਣਾ ਸਕਦੇ ਹੋ ਆਪਣੇ, ਤੁਸੀਂ ਦਰਵਾਜ਼ੇ, ਖਿੜਕੀਆਂ ਕੁਛ ਵੀ ਬਣਾ ਸਕਦੇ ਹੋ ਉਸਦਾ। ਸੋ ਇਸ ਕਰਕੇ ਇਹ ਲਾਉਣਾ ਚਾਹੀਦਾ। ਅਤੇ ਕਈ ਲੋਕ ਖਜੂਰਾਂ ਲਾਉਂਦੇ ਨੇ, ਠੀਕ ਹੈ ਕਿ ਖਜੂਰ ਬਹੁਤਾ ਕੋਈ ਕੰਮ ਨਹੀਂ ਕਰਦੀ ਪਰ ਬਰਮਾ ਡੇਕ ਹੈ ਅਤੇ ਬਰਮਾ ਡੇਕ ਦਾ ਕੋਈ ਸਿਆਲ 'ਚ ਕੋਈ ਐਡਾ ਸ਼ੌੜਾ ਨਹੀਂ ਹੈ। ਯਾਨੀ ਕਈ ਜਿਹੜੇ ਦਰਖਤ ਨੇ, ਫਲਾਹਾਰੇ ਜਿਹੜੇ ਦਰਖਤ ਨੇ, ਉਹ ਨਾਲ ਨਾਲ ਮਤਲਬ ਫਲ ਤਾਂ ਦਿੰਦੇ ਹੀ ਦਿੰਦੇ ਨੇ ਅਤੇ ਉਹ ਤੁਹਾਨੂੰ ਨਾਲ ਨਾਲ ਮਤਲਬ ਜਿਹੜਾ ਹੈਗਾ ਲੱਕੜ ਵੀ ਉਸਦੀ ਕੰਮ ਆਉਂਦੀ, ਉਸਦੇ ਪੱਤੇ ਵੀ ਕੰਮ ਆਉਂਦੇ ਨੇ। ਹੁਣ ਸੁਹਾਂਜਣਾ ਆ, ਉਹਦੇ ਪੱਤੇ ਵੀ ਦੇਖ ਲਓ ਕੰਮ ਆਉਂਦੇ ਆ, ਉਹਦੇ ਫੁੱਲ ਵੀ ਕੰਮ ਆਉਂਦੇ, ਉਹਦਾ ਫਲ ਵੀ ਕੰਮ ਆਉਂਦਾ, ਪਰ ਉਹਦੀ ਲੱਕੜ ਕੋਈ ਬਹੁਤੀ ਕੰਮ ਨਹੀਂ ਆਉਂਦੀ। ਹਾਂ, ਛਾਂ ਹੈ ਜਿੰਨੀ ਤੁਸੀਂ ਮਾਣ ਸਕਦੇ ਹੋ। ਪਰ ਹੋਰ ਹੈ ਕਟਹਲ ਹੈ ਜਾਂ ਈਵਨ ਚੀਕੂ ਹੈ, ਚੀਕੂ ਦੀ ਲੱਕੜ ਵੀ ਕੰਮ ਆਉਂਦੀ ਹੈ। ਅਤੇ ਇਸ ਕਰਕੇ ਅੰਬ ਹੈ, ਅੰਬ ਦੀ ਵੀ ਲੱਕੜ ਕੰਮ ਆਉਂਦੀ ਹੈ, ਪਰ ਉਹ ਚਲੋ ਮੁੱਲ ਘੱਟ ਪੈਂਦਾ। ਅੰਬ ਦੀ ਲੱਕੜ ਦੇ ਢੋਲ ਬਹੁਤ ਵਧੀਆ ਬਣਦੇ ਨੇ। ਅਤੇ ਇਸ ਕਰਕੇ ਇਹ ਜਿਹੜਾ ਸਾਰਾ ਸਿਲਸਿਲਾ ਚੱਲਦਾ, ਇਸ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਅੱਛਾ ਫੈਸਲਾ ਇਹ ਕੇਂਦਰ ਸਰਕਾਰ ਦਾ, ਅਗਰ ਇਸ ਦੇ ਵਿੱਚ ਉਹ ਕੁਛ ਵਧੀਆ ਕਰਦੇ ਨੇ। ਉਧਰ ਭਾਰਤ ਵਿੱਚ ਸਭ ਤੋਂ ਅੱਛਾ ਟਸਰ ਸਿਲਕ ਕੀਟ ਉਤਪਾਦਕ ਬਣਿਆ ਕੁਰਜੁਲੀ। 300 ਘਰਾਂ ਦੇ ਵਿੱਚ ਹਰ ਪਰਿਵਾਰ 4 ਸਾਲ ਦੇ ਵਿੱਚ ਆਤਮ 300 ਘਰ ਦਾ, ਜਾਣੀ 300 ਦੇ ਕਰੀਬ ਜਿਹੜੇ ਇਹ ਇਲਾਕੇ 'ਚ ਪਿੰਡ ਨੇ, ਚਾਈਬਾਸਾ ਝਾਰਖੰਡ ਦੀਆਂ ਖਬਰਾਂ ਨੇ, ਜਾਣੀ ਸਿਲਕ ਦੇ ਕੀੜੇ ਪੈਦਾ ਕਰਦੇ ਨੇ ਲੋਕ, ਸਿਲਕ ਪੈਦਾ ਕਰਦੇ ਨੇ। 4 ਸਾਲ ਦੇ ਵਿੱਚ ਇਹ 300 ਪਰਿਵਾਰ ਆਤਮ ਨਿਰਭਰ ਬਣ ਗਏ ਅਤੇ 10 ਪਿੰਡਾਂ ਦਾ ਜਿਹੜਾ ਪਲਾਇਨ ਸੀ, ਜਾਣੀ ਕਿ ਜਿਹੜੇ ਪਿੰਡ ਉੱਥੋਂ ਪਲਾਇਨ ਕਰ ਰਹੇ ਸਨ, ਉੱਜੜ ਰਹੇ ਸਨ, ਉਹ ਬਚ ਗਏ। ਕੇਂਦਰੀ ਰੇਸ਼ਮ ਬੋਰਡ ਨੇ ਅਤੇ ਜਿਹੜਾ ਕੱਪੜਾ ਮੰਤਰਾਲਾ, ਉਹਨਾਂ ਨੇ ਝਾਰਖੰਡ ਦੇ ਕੁਰਜਲੀ ਪਿੰਡ ਨੂੰ ਇੱਕ ਟਸਰ ਕੀਟ ਉਤਪਾਦਕ ਦੇ ਤੌਰ 'ਤੇ ਪ੍ਰੀਜ਼ਰਵ ਕੀਤਾ।
ਝਾਰਖੰਡ ਦਾ ਸਿੰਘ ਭੂਮੀ ਜ਼ਿਲ੍ਹਾ ਆ, ਪੱਛਮੀ ਸਿੰਘ ਭੂਮੀ ਜ਼ਿਲ੍ਹਾ ਆ, ਉੱਥੋਂ ਦੇ ਪੋਡਾਹਾਟ ਫੋਰੈਸਟ ਏਰੀਏ ਦੇ ਵਿੱਚ ਵਸਿਆ ਇਹ ਪਿੰਡ ਕੁਰਜਲੀ। ਇਹਦੀ ਆਪਣੀ ਖਾਸੀਅਤ ਹੈ। ਇਸ ਪਿੰਡ ਨੂੰ ਜਾਣ ਲਈ ਨਾ ਕੋਈ ਪੱਕਾ ਰਸਤਾ ਹੈ, ਨਾ ਪਿੰਡ 'ਚ ਬਿਜਲੀ ਹੈ, ਲੇਕਿਨ 300 ਦੇ ਕਰੀਬ ਘਰ ਪੂਰੀ ਤਰ੍ਹਾਂ ਆਤਮ ਨਿਰਭਰ ਹੋ ਗਏ ਨੇ। ਹਾਲਾਂਕਿ ਇਸ ਇਲਾਕੇ ਦੇ 10 ਪਿੰਡ ਉੱਜੜ ਰਹੇ ਸੀਗੇ, ਕਿਉਂਕਿ ਰੁਜ਼ਗਾਰ ਨਹੀਂ ਹੈ, ਲੋਕ ਛੱਡ ਛੱਡ ਭੱਜਦੇ ਆ। ਸੋ ਰੁਜ਼ਗਾਰ ਦੇ ਲਈ ਇਹ ਪਿੰਡ ਛੱਡ ਕੇ ਜਿਹੜੇ ਗਏ ਲੋਕ ਸੀਗੇ, ਉਹ ਵੀ ਵਾਪਸ ਆ ਗਏ ਨੇ। ਆਸ-ਪਾਸ ਦੇ 10 ਹੋਰ ਪਿੰਡਾਂ ਦੇ ਲੋਕ ਵੀ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਆਪਣਾ ਉਜਾੜਾ ਰੋਕਣ ਲੱਗੇ ਨੇ। ਯਾਨੀ ਕਿ ਇਹਨਾਂ ਪਿੰਡਾਂ ਦੇ ਵਿੱਚ 99% ਜਿਹੜਾ ਪ੍ਰਵਾਸ ਹੈ ਉਹ ਰੁਕ ਗਿਆ, ਜਿਹੜੇ ਕਿ ਉੱਜੜ ਰਹੇ ਸਨ। ਦਰਅਸਲ ਇਸ ਪਿੰਡ ਦੇ ਲੋਕਾਂ ਨੇ ਆਲੇ ਦੁਆਲੇ ਦੇ ਲੋਕਾਂ ਦੇ ਪਿੰਡ ਦੀ ਵੀ ਜ਼ਿੰਦਗੀ ਬਦਲ ਦਿੱਤੀ। ਇਸ ਪਿੰਡ ਕੁਰਜਲੀ ਦੇ ਵਿੱਚ ਕੇਂਦਰੀ ਰੇਸ਼ਮ ਬੋਰਡ ਅਤੇ ਜੋ ਕੱਪੜਾ ਮੰਤਰਾਲਾ, ਉਹਨਾਂ ਦੇ ਸਹਿਯੋਗ ਦੇ ਨਾਲ ਰੇਸ਼ਮ ਦੇ ਕੀੜੇ ਪਾਲਣ ਦਾ ਸਿਲਸਿਲਾ ਸ਼ੁਰੂ ਹੋਇਆ। ਟਸਰ ਸਿਲਕ ਦੇ ਜਿਹੜੇ ਕੀਟ ਪਾਲਣ ਦਾ 4 ਸਾਲ ਦੇ ਨਾਲ ਇਹ ਜੋ ਸਿਲਸਿਲਾ ਚੱਲਿਆ ਕਿ ਇਸ ਪਿੰਡ ਦੇ 300 ਘਰ ਆਤਮ ਨਿਰਭਰ ਹੋ ਗਏ ਨੇ। ਸਾਲ 2019-20 ਦੇ ਵਿੱਚ ਕੇਂਦਰੀ ਰੇਸ਼ਮ ਬੋਰਡ, ਸਿਲਕ ਬੋਰਡ ਹੈ ਜਿਹੜਾ, ਤੇ ਉਸ ਦੇ ਜਿਹੜੇ ਜਾਂ ਫਿਰ ਕੱਪੜਾ ਮੰਤਰਾਲਾ, ਉਹਨਾਂ ਦੀ ਪਹਿਲ ਤੇ ਇਸ ਆਦੀਵਾਸੀ ਪਿੰਡ ਦੇ 136 ਜਿਹੜੇ ਪੇਂਡੂ ਸੀਗੇ, ਉਹਨਾਂ ਨੇ ਵਪਾਰਕ ਤੌਰ ਤੇ ਟਸਰ ਸਿਲਕ ਦਾ ਕੀਟ ਉਤਪਾਦਨ ਸ਼ੁਰੂ ਕੀਤਾ, ਜਾਣੀ ਰੇਸ਼ਮ ਦੇ ਕੀੜੇ। ਇਸ ਦੇ ਵਿੱਚ ਲੋਕਾਂ ਨੇ ਦੇਸ਼ ਦੇ ਵਿੱਚ ਸਭ ਤੋਂ ਬਿਹਤਰ ਤੇ ਉੱਚ ਗੁਣਵੱਤਾ ਵਾਲਾ ਤੇ ਰੋਗ ਮੁਕਤ ਟਸਰ ਸਿਲਕ ਦਾ ਕੀਟ ਉਤਪਾਦਨ ਕੀਤਾ। ਤੇ ਇਹ ਕੀਟ ਕੇਂਦਰੀ ਰੇਸ਼ਮ ਬੋਰਡ ਅਨੁਸੰਧਾਨ ਰਾਂਚੀ ਤੇ ਦੇਸ਼ ਦੇ ਜਿਹੜੇ ਪ੍ਰਸਿੱਧ ਟਸਰ ਉਤਪਾਦਨ ਕੇਂਦਰ ਨੇ, ਉੱਥੇ ਭੇਜੇ ਜਾ ਰਹੇ ਨੇ, ਜਿਸ ਦੇ ਨਾਲ ਸਿਲਕ ਦੇ ਕੱਪੜੇ ਬਣਦੇ ਨੇ ਰੇਸ਼ਮ ਦੇ। ਤੇ ਇਸ ਸੰਬੰਧੀ ਕੱਪੜਾ ਮੰਤਰਾਲੇ ਨੇ ਇਸ ਪਿੰਡ ਨੂੰ ਦੇਸ਼ ਦਾ ਇਕਲੌਤਾ ਟਸਰ ਕੀਟ ਉਤਪਾਦਕ ਪਿੰਡ ਦੇ ਰੂਪ ਦੇ ਵਿੱਚ ਪ੍ਰੀਜ਼ਰਵ ਕੀਤਾ ਹੈ, ਚਰਚਿਤ ਕੀਤਾ ਹੈ, ਰਿਕੋਗਨਾਈਜ਼ ਕੀਤਾ ਹੈ। ਹੁਣ ਤੱਕ ਇੱਥੇ ਪਰੰਪਰਕ ਤਰੀਕੇ ਦੇ ਨਾਲ ਟਸਰ ਸਿਲਕ, ਕੋਕਨੂ ਜਾਂ ਕੋਸਾ ਦੀ ਖੇਤੀ ਹੁੰਦੀ ਸੀ ਤੇ ਪਿੰਡ ਦੇ ਹਰ ਪਰਿਵਾਰ ਦਾ ਜਿਹੜਾ ਮੁੱਖ ਧੰਦਾ ਸੀਗਾ, ਉਹ ਟਸਰ ਸਿਲਕ ਕੀਟ ਪਾਲਣ ਹੋ ਗਿਆ। ਇਸ ਸੰਬੰਧੀ ਕੁਰਜਲੀ ਦੇ ਇੱਕ ਪਿੰਡ, ਇਹਨਾਂ ਪੇਂਡੂਆਂ ਦੀ ਸਫਲਤਾ ਦੀ ਕਹਾਣੀ ਸਵੈ ਰੁਜ਼ਗਾਰ ਦਾ ਇੱਕ ਬਿਹਤਰ ਉਦਾਹਰਨ ਹੈ। ਤੇ ਜਿਸ ਦੌਰਾਨ ਵਿਗਿਆਨਕ ਅਤੇ ਪੇਂਡੂ, ਉਹਨਾਂ ਦੇ ਦੋਨਾਂ ਦੇ ਦਰਮਿਆਨ ਜਿਹੜੀ ਗੱਲਬਾਤ ਜਾਂ ਸਾਂਝ ਬਣੀ, ਉਸ ਤੋਂ ਫਾਇਦਾ ਹੋਇਆ ਕਿ ਹੁਣ ਇਸ ਪਿੰਡ ਕੁਰਜੁਲੀ ਦਾ ਹਰ ਪਰਿਵਾਰ ਚੰਗੀ ਕਮਾਈ ਕਰਦਾ। ਡਾਕਟਰ ਐਨ.ਵੀ. ਚੌਧਰੀ ਜਿਹੜੇ ਨਿਰਦੇਸ਼ਕ ਨੇ ਕੇਂਦਰੀ ਰੇਸ਼ਮ ਬੋਰਡ ਅਤੇ ਕੱਪੜਾ ਮੰਤਰਾਲਾ ਰਾਂਚੀ ਦੇ, ਉਹਨਾਂ ਨੇ ਇਹ ਸ਼ਾਦੀ ਭਰੀ ਹੈ। ਟਸਰ ਪ੍ਰਜਨਨ ਕੇਂਦਰ ਦੇ ਇੱਕ ਸੀਨੀਅਰ ਟੈਕਨੀਸ਼ੀਅਨ ਤਾਪਸ ਘੋਸ਼ ਨੇ ਦੱਸਿਆ ਕਿ ਕੁਰਜਲੀ ਦੇ ਨੇੜੇ ਸੁਖੂਆ, ਜਾਣੀ ਕਿ ਸਾਲ ਅਤੇ ਆਸਨ ਦੇ ਪੇੜ ਨੇ ਜਿਹੜੇ, ਜਿਹਨੂੰ ਸਾਲ ਦੀ ਲੱਕੜ ਕਹਿੰਦੇ ਆਪਣੇ, ਸੁਖੂਆ ਤੇ ਆਸਨ ਦੇ ਜਿਹੜੇ ਦਰਖਤ ਨੇ, ਉਹ ਜੰਗਲ, ਉਹਨਾਂ ਦਾ ਜੰਗਲ ਹੈ। ਸੋ ਇਸ ਲਈ ਇਸ ਵਾਤਾਵਰਨ ਦੇ ਵਿੱਚ ਰੇਸ਼ਮ ਦੇ ਕੀੜੇ ਪਾਲਣ ਲਈ ਸਭ ਤੋਂ ਕੁਦਰਤੀ ਅਨੁਕੂਲ ਇਲਾਕਾ ਹੈ। ਦੇਸ਼ ਦੇ ਵਿੱਚ ਇਕਲੌਤਾ P4 ਟਸਰ ਪ੍ਰਜਨਨ ਕੇਂਦਰ ਵੀ ਇੱਥੇ ਖੁੱਲ੍ਹਿਆ ਤੇ ਜਿਸ ਦੌਰਾਨ 4 ਸਾਲ ਦੇ ਵਿੱਚ ਕੁਰਜਲੀ ਪਿੰਡ ਦਾ ਹਰ ਪਰਿਵਾਰ ਦੀ ਸਾਲਾਨਾ ਕਮਾਈ 1.25 ਲੱਖ ਰੁਪਏ ਤੋਂ ਜ਼ਿਆਦਾ ਹੋ ਗਈ। ਪਿਛਲੇ ਸਾਲ ਕੁਰਜਲੀ ਦੇ ਮਛੂਆ ਦਾ ਜਿਹੜਾ ਉੱਥੋਂ ਦਾ ਕੁਰਜਲੀ ਦਾ ਇੱਕ ਵਸਨੀਕ ਸੀਗਾ ਮਸ਼ਹੂਰ ਪੂਰਤੀ, ਉਸ ਦੇ ਪਰਿਵਾਰ ਨੇ 1,31,000 ਰੁਪਏ ਦੀ ਸਾਲਾਨਾ ਕਮਾਈ ਕੀਤੀ। ਪਿੰਡ ਦੇ ਇੱਕ ਲੜਕੇ ਮਹਾਂਵੀਰ ਨੇ ਦੱਸਿਆ, ਮਹਾਂਵੀਰ ਹਾਈਬਰੂ ਨੇ, ਕਿ ਉਹ ਪਿੰਡ ਦੇ ਲੋਕ ਪਹਿਲਾਂ ਇਸ ਪਿੰਡ ਤੋਂ ਉੱਜੜ ਰਹੇ ਸਨ ਕਿ ਕੋਈ ਕੰਮ ਨਹੀਂ ਸੀਗਾ, ਪਰ ਹੁਣ ਉਹਨਾਂ ਨੇ ਪਿੰਡ ਦੇ ਵਿੱਚ ਹੀ ਆਪਣਾ ਰੇਸ਼ਮ ਦੇ ਕੀੜੇ ਪਾਲਣ ਦਾ ਉਤਪਾਦ ਸ਼ੁਰੂ ਕਰ ਲਿਆ। ਬਲਕਿ ਉਹਨਾਂ ਦੀ ਰੀਸੋ ਰੀਸ ਆਲੇ ਦੁਆਲੇ ਦੇ ਜਿਹੜੇ 10 ਪਿੰਡਾਂ ਦੇ ਲੋਕ ਨੇ, ਉਹ ਵੀ ਆਪਣੇ ਪਿੰਡ 'ਚ ਰਹਿਣ ਨੂੰ ਚੁਣੌਤੀ ਦੇਣ ਲੱਗੇ ਨੇ। ਜਾਣੀ ਵਾਤਾਵਰਨ ਕਈ ਵਾਰੀ ਤੁਹਾਨੂੰ ਬੜਾ ਸੂਟ ਕਰਦਾ ਹੁੰਦਾ, ਪਰ ਜਿਵੇਂ ਇਸ ਇਲਾਕੇ 'ਚ ਸਾਲ ਦੇ ਦਰਖਤ ਨੇ ਜਾਂ ਹੋਰ ਇਸ ਤਰ੍ਹਾਂ ਦੇ ਆਲੇ ਦੁਆਲੇ ਪੇੜ ਨੇ, ਉੱਥੇ ਇੱਕ ਖਾਸ ਕਿਸਮ ਦਾ ਮਾਹੌਲ ਜਿਹੜਾ ਹੈਗਾ ਉਹਨਾਂ ਲਈ ਬਣ ਗਿਆ। ਹੁਣ ਜਿਵੇਂ ਢਾਕਾ ਆ ਨਾ, ਢਾਕੇ ਦੀ ਮਲਮਲ ਕਿਉਂ ਮਸ਼ਹੂਰ ਹੈ? ਕਿ ਉੱਥੇ ਹੁਮਸ ਜਿਹੜਾ ਹੈਗਾ ਨਾ, ਹਿਊਮਿਡਿਟੀ ਜਿਹੜੀ ਹੈਗੀ ਹੈ ਨਾ, ਉਹ ਹਿਊਮਿਡਿਟੀ ਦੇ ਵਿੱਚ ਕੱਪੜਾ ਬਣਦਾ ਹੀ ਐਡਾ ਫਾਈਨ ਕਿਸਮ ਦਾ ਕਿ ਉਹਦੀ ਗੁਣਵੱਤਾ ਚਰਚਿਤ ਹੈ। ਤੂੰ ਢਾਕੇ ਦੀ ਮਲਮਲ ਵਰਗੀ ਨਰਮ ਜਿਹੀ ਮੁਟਿਆਰੇ, ਜਿਹੜਾ ਕਹਿੰਦੇ ਸੀ ਤੁਹਾਡੀ ਸ਼ਾਂਪ ਦੇ ਰਿੰਗ ਦੇ ਵਿੱਚ ਦੀ ਨਿਕਲ ਜਾਂਦਾ ਸਾਰਾ ਥਾਨ। ਮਹਾਰਾਸ਼ਟਰ ਦੇ ਵਿੱਚ ਕੱਪੜਾ ਵਧੀਆ ਬੁਣਿਆ ਜਾ ਸਕਦਾ, ਪਰ ਪੰਜਾਬ 'ਚ ਨਹੀਂ ਬੁਣਿਆ ਜਾ ਸਕਦਾ, ਕਿਉਂਕਿ ਓਨੀ ਹਿਊਮਿਡਿਟੀ ਹੈ ਨਹੀਂ ਜਿੰਨੀ ਹੋਣੀ ਚਾਹੀਦੀ ਹੈ। ਖੈਰ, ਉੱਧਰੋਂ ਮੌਸਮ ਦੀ ਗੱਲ ਚੱਲੀ ਹੈ ਤਾਂ ਸੈਨਿਕਾਂ ਦੇ ਵਾਸਤੇ, ਫੌਜੀਆਂ ਦੇ ਵਾਸਤੇ -40 ਡਿਗਰੀ ਦੇ ਵਿੱਚ 15 ਡਿਗਰੀ ਦਾ ਮਾਹੌਲ ਮਿਲੇ, ਇਸ ਆਸ ਦੇ ਲਈ ਸੂਰਜ ਦੀ ਊਰਜਾ ਨਾਲ ਚੱਲਣ ਵਾਲਾ ਟੈਂਟ ਬਣਾਇਆ ਗਿਆ। ਇਸ ਸੰਬੰਧੀ ਚੀਨੀ ਸੈਨਾ ਦਾ ਮੁਕਾਬਲੇ ਦੇ ਲਿਹਾਜ਼ ਨਾਲ ਲਦਾਖ ਤੋਂ ਅੱਛੀ ਖਬਰ ਹੈ ਕਿ ਆਹਮੋ ਸਾਹਮਣੇ ਦੀ ਜਿਹੜੀ ਤੈਨਾਤੀ ਦੇ ਦੌਰਾਨ, ਸੌਰੀ, ਇੱਕ ਸੈਕਿੰਡ ਹੋਲਡ ਰੱਖਿਓ ਮਨਜੀਤਿੰਦਰ ਜੀ, ਇੱਕ ਸੈਕਿੰਡ ਹੋਲਡ ਰੱਖਿਓ, ਮੈਂ ਖਬਰ ਕੰਪਲੀਟ ਕਰ ਦਿਆਂ। ਅਤੇ ਜਿਸ ਦੌਰਾਨ ਆਹਮੋ ਸਾਹਮਣੇ ਦੀ ਤੈਨਾਤੀ ਦੇ ਦੌਰਾਨ ਦੌਲਤ ਬੇਗ ਖੇਤਰ ਦੇ ਵਿੱਚ ਭਾਰਤੀ ਸੈਨਾ ਨੇ ਇਹ ਟੈਸਟਿੰਗ ਸ਼ੁਰੂ ਕਰ ਦਿੱਤੀ ਹੈ ਕਿ ਬੇਹੱਦ ਉਚਾਈ ਵਾਲੇ ਜਿਹੜੇ ਖਿੱਤੇ ਨੇ ਚੀਨ ਦੇ ਨਾਲ ਲੱਗਦੇ, ਅੱਤ ਠੰਡਾ ਵਾਤਾਵਰਨ ਹੈ ਅਤੇ ਉੱਥੇ ਜੀਣ ਦੀਆਂ ਤਮੰਨਾਵਾਂ ਪੈਦਾ ਹੋਣ। ਪੂਰਬੀ ਲਦਾਖ ਦੇ ਵਿੱਚ 4 ਸਾਲ ਤੋਂ ਚੱਲ ਰਹੀ ਚੀਨ ਦੇ ਨਾਲ ਆਹਮੋ ਸਾਹਮਣੇ ਦੀ ਜਿਹੜੀ ਭਾਰਤੀ ਅਤੇ ਚੀਨੀ ਸੈਨਿਕਾਂ ਦੀ ਖਿੱਚਤਾਣ ਹੈ, ਇਸ ਸੰਬੰਧੀ ਹਾਈ ਐਟੀਟਿਊਡ ਹੈਬੀਟੇਟ ਵਰਦਾਨ ਸਾਬਤ ਹੋ ਸਕਦਾ। ਇਹ ਟੈਂਟ ਅਜਿਹੇ ਬਣਾਏ ਗਏ ਨੇ ਉਹਨਾਂ ਦੇ ਵਾਸਤੇ ਕਿ ਇਹ ਟੈਂਟ ਹੀ ਸੋਲਰ ਪਾਵਰ ਨਾਲ ਚੱਲਦੇ ਨੇ, ਬਾਵਜੂਦ ਇਸ ਦੇ ਕਿ 40 ਡਿਗਰੀ ਨੀਚੇ ਦਾ ਤਾਪਮਾਨ ਅਤੇ 15 ਡਿਗਰੀ ਦਾ ਮਾਹੌਲ ਬਣਿਆ ਰਹਿੰਦਾ। ਅਤੇ ਇਸ ਦੌਰਾਨ ਜੇ ਮਤਲਬ -40 ਹੈ ਤਾਂ ਉਹ ਘੱਟੋ ਘੱਟ -10-15 ਰਹਿ ਜਾਂਦਾ। ਸੋ ਆਰਮੀ ਡਿਜ਼ਾਈਨ ਬਿਊਰੋ ਦੀ ਨਿਗਰਾਨੀ ਹੇਠ ਡੀ ਟੈਕ 360 ਇਹ ਵਿਕਸਿਤ ਟੈਂਟ ਬਣਾਏ ਗਏ ਨੇ, ਜਾਣੀ ਜਿਸ ਤਰ੍ਹਾਂ ਉਹ ਕਨੋਪੀਆਂ ਜਾਂ ਟੈਂਟ ਹੁੰਦੇ ਨੇ, ਉਹਨਾਂ 'ਤੇ ਹੀ ਸੋਲਰ ਸਿਸਟਮ ਲਾ ਦਿੱਤਾ। ਦੌਲਤ ਬੇਗ ਔਲਦੀ ਦੇ ਵਿੱਚ ਟੈਸਟਿੰਗ ਪਿਛਲੇ ਹਫ਼ਤੇ ਸ਼ੁਰੂ ਕੀਤੀ ਹੈ। ਸਫਲ ਪ੍ਰੀਖਣ ਤੋਂ ਬਾਅਦ ਸਿਆਚਨ ਗਲੇਸ਼ੀਅਰ ਅਤੇ ਪੂਰਬੀ ਲਦਾਖ ਦੇ ਜਿਹੜੇ ਵਿਸ਼ੇਸ਼ ਇਲਾਕੇ ਨੇ, ਉੱਥੇ ਸੈਨਿਕਾਂ ਦੀ ਤਾਇਨਾਤੀ ਦੇ ਵਾਸਤੇ ਇਹ ਆਰਾਮਦਾਇਕ ਟੈਂਟ ਬਣਾਏ ਜਾ ਸਕਦੇ ਨੇ, ਜਿਸ ਦੇ ਵਿੱਚ ਕੋਈ ਵੀ ਜਿਹੜਾ ਬਾਲਣ ਜਾਂ ਬਿਜਲੀ ਦੀ ਜ਼ਰੂਰਤ ਨਹੀਂ ਪੈਂਦੀ। ਇਸ ਸੰਬੰਧੀ ਡੀਟੈਕ ਕੰਪਨੀ ਦੇ ਜਿਹੜੇ ਇੰਚਾਰਜ ਨੇ ਵਿਨੇ ਮਿੱਤਲ, ਉਸਨੇ ਦੱਸਿਆ ਕਿ ਇਹ ਟੈਂਟ ਪੂਰੀ ਤਰ੍ਹਾਂ ਇੰਡੀਅਨ ਨੇ, ਸਵਦੇਸ਼ੀ ਨੇ। ਇਹਨਾਂ ਦਾ 92% ਕੰਪੋਨੈਂਟ ਭਾਰਤ ਦੇ ਵਿੱਚ ਹੀ ਬਣਿਆ। ਸਿਆਚਨ ਪੂਰਬੀ ਲਦਾਖ ਦੇ ਵਿੱਚ 190 ਕਿਲੋਮੀਟਰ ਦੀ ਫੀ ਘੰਟਾ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਦੀਆਂ ਨੇ, ਜਿਨ੍ਹਾਂ ਨੂੰ ਇਹ ਟੈਂਟ ਝੱਲ ਸਕਦਾ। 190 ਕਿਲੋਮੀਟਰ ਫੀ ਘੰਟਾ ਰਫ਼ਤਾਰ ਨੂੰ ਵੀ ਟੈਂਟ ਝੱਲ ਸਕਦਾ ਹੈ। ਇੰਟੈਲੀਜੈਂਸ ਕਲਾਈਮੇਟ ਕੰਟਰੋਲ ਦੇ ਵਿੱਚ ਆਕਸੀਜਨ ਵੀ ਬਣੀ ਰਹਿੰਦੀ ਹੈ। ਸੂਰਜੀ ਊਰਜਾ ਨਾਲ ਚੱਲਣ ਵਾਲੇ ਇਸ ਟੈਂਟ ਦੇ ਵਿੱਚ motor pump, light, charging point ਜਿਹੜਾ ਹੈਗਾ ਅਤੇ 6 ਘੰਟੇ ਦੇ ਵਿੱਚ ਇਹ ਟੈਂਟ ਪੈਕ ਹੋ ਸਕਦਾ ਹੈ। ਸੋ ਤੇਜ਼ ਯਾਨੀ 190 ਕਿਲੋਮੀਟਰ ਫੀ ਘੰਟੇ ਦੀ ਹਵਾ ਵੀ ਇਹ ਟੈਂਟ ਝੱਲ ਸਕਦਾ ਹੈ। ਯਾਨੀ ਕਿ ਜੇ -40 ਡਿਗਰੀ ਹੈ ਤਾਂ ਇਹ ਉਸ ਨੂੰ -15 ਦੇ ਤੱਕ ਲੈ ਆਉਂਦਾ, ਜਿਸ ਦੇ ਨਾਲ ਇੰਨਾ ਨਿੱਘ ਵੀ ਰਹਿੰਦਾ। ਬਕਾਇਦਾ ਇਸ ਦੇ ਵਿੱਚ ਆਕਸੀਜਨ, ਵੈਂਟੀਲੇਸ਼ਨ ਸਾਰੀ ਰਹਿੰਦੀ ਹੈ। ਸੋ ਇਸ ਤਰ੍ਹਾਂ ਦੀਆਂ ਵੀ ਤਕਨੀਕ ਆ ਰਹੀਆਂ ਨੇ। ਸੋ ਸਮੇਂ ਦੇ ਹਾਣੀ ਹੋ ਰਹੇ ਨੇ ਲੋਕ ਅਤੇ ਆਪਣੇ ਨਾਲ ਮਨਜੀਤ ਅੰਦਰ ਸਿੰਘ ਜੁੜੇ ਨੇ ਅਤੇ ਵਿਚਾਰ ਉਹਨਾਂ ਦੇ ਵੀ ਲੈਣੇ ਆ। ਸਤਿ ਸ਼੍ਰੀ ਅਕਾਲ ਭਾਜੀ, ਲੁਧਿਆਣੇ ਤੋਂ।
ਸਤਿ ਸ਼੍ਰੀ ਅਕਾਲ Tiwana ਸਾਹਿਬ।
ਜੀ।
Tiwana ਸਾਹਿਬ, ਮੈਂ ਦੋ ਵਿਸ਼ੇ ਤੇ ਗੱਲ ਕਰਨੀ ਹੈ। ਇੱਕ ਤਾਂ ਜਿਹੜੇ ਤੁਸੀਂ ਰਿਪੋਰਟ ਪੇਸ਼ ਕੀਤੀ ਕਾਰਬਨ ਕਰੈਡਿਟ ਵਾਲੀ, ਤੇ ਇੱਕ ਜਿਹੜੇ ਈਸਾਈ ਮੁੰਡੇ ਜਿਹੜੇ ਉਹ ਬਾਰਡਰ ਤੇ ਫੜੇ ਗਏ ਰਹਿੰਦੇ ਸੀਗੇ।
ਜੀ ਜੀ ਜੀ।
Tiwana ਸਾਹਿਬ, ਜਿਹੜੇ ਨਾ ਕਾਰਬਨ ਕਰੈਡਿਟ ਅਸਲ ਵਿੱਚ ਸ਼ੁਰੂ ਸੀ 1997 ਚ ਕੋਇਟੋ ਪ੍ਰੋਟੋਕਾਲ ਇੱਕ ਸੰਧੀ ਹੋਈ ਸੀਗੀ ਕਿ ਜਦੋਂ ਧਰਤੀ ਦੇ ਉੱਪਰ ਖਤਰਨਾਕ ਗੈਸਾਂ ਨੂੰ ਖਤਮ ਕਰਨਾ ਕਿਵੇਂ ਕੀਤਾ ਜਾਵੇ।
ਹੂੰ ਹੂੰ
ਉਦੋਂ ਉਹਦੇ ਵਿੱਚ ਇੱਕ ਪ੍ਰਾਵਧਾਨ ਇਹ ਸੀਗਾ ਕਿ ਤੁਸੀਂ ਜਿਹੜੀਆਂ ਜਿਵੇਂ ਕਾਰਬਨ ਡਾਈਆਕਸਾਈਡ ਜਾਂ ਇਹੋ ਜਿਹੀਆਂ ਖਤਰਨਾਕ ਗੈਸਾਂ ਜਿੰਨੀਆਂ ਘਟਾ ਦੋਗੇ ਓਨਾ ਤੁਹਾਨੂੰ ਕਰੈਡਿਟ ਮਿਲੂਗਾ, ਜਾਂ ਉਹਦੀ ਘਟਾਉਣ ਵਾਸਤੇ ਕੋਈ ਤੁਸੀਂ ਕੰਮ ਕਰੋ ਤਾਂ ਤੁਹਾਨੂੰ ਉਹ ਜਿਹੜਾ ਗੈਸ ਪੈਦਾ ਕਰਨ ਦੇ ਹਰਜਾਨੇ ਤੋਂ ਤੁਹਾਨੂੰ ਬਖਸ਼ਿਆ ਜਾਊਗਾ।
ਹੂੰ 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 ਹੂੰ
ਉਹਦੇ ਵਿੱਚ ਜਿਵੇਂ ਆ ਗਿਆ ਆਪਾਂ ਸੋਲਰ ਊਰਜਾ ਪੈਦਾ ਕਰਨਾ ਜਾਂ ਦਰਖਤ ਲਾਉਣਾ ਜਾਂ ਏਦਾਂ ਦੀ ਜਿੰਨੀਆਂ ਵੀ ਚੀਜ਼ਾਂ ਸੀਗੀਆਂ।
ਹੂੰ
ਔਰ ਇਹ Tiwana ਸਾਹਿਬ ਬਹੁਤ ਚੱਲ ਵੀ ਰਿਹਾ, ਜਿਵੇਂ ਕੋਈ ਇੰਡਸਟਰੀਅਲਿਸਟ ਨੇ ਲੁਧਿਆਣੇ ਦੇ ਨੇ ਜਾਂ ਹੋਰ ਆ, ਉਹਨਾਂ ਨੇ ਇਹਨਾਂ ਨੂੰ ਬਿਜਲੀ ਮਹਿੰਗੀ ਪੈਂਦੀ ਆ ਤਾਂ ਇਹ ਆਪਦੇ ਪਲਾਂਟ ਲਾ ਦਿੰਦੇ ਆ ਰਾਜਸਥਾਨ ਵਗੈਰਾ 'ਚ ਸੋਲਰ ਦੇ।
ਹੂੰ ਹੂੰ ਹੂੰ
ਉਹ ਲਾਉਣ ਵਾਲੀਆਂ ਕੰਪਨੀਆਂ ਹੈਗੀਆਂ, ਉਹ ਸੋਲਰ ਤੋਂ ਜਿੰਨੀ ਬਿਜਲੀ ਪੈਦਾ ਹੁੰਦੀ ਹੈ ਇਹਨਾਂ ਨੂੰ ਉਹਦਾ ਕਰੈਡਿਟ ਇੱਧਰ ਮਿਲੀ ਜਾਂਦਾ।
ਹੂੰ
ਫੋਰ ਐਗਜ਼ਾਮਪਲ, ਮੈਂ ਘਰੇ ਸੋਲਰ ਪਲਾਂਟ ਲਾਇਆ ਹੈ 6 ਕਿਲੋਵਾਟ ਦਾ, ਉਹ ਮੇਰੇ ਕੋਲ ਐਪ ਆ, ਉਹ ਮੈਨੂੰ ਸ਼ੋਅ ਕਰੀ ਜਾਂਦੀ ਹੈ ਵੀ ਜਿੰਨੀ ਹੁਣ ਤੱਕ ਮੈਂ ਬਿਜਲੀ ਪੈਦਾ ਕੀਤੀ ਹੈ 25 ਮੈਗਾਵਾਟ, ਉਹ 1365 ਦਰਖਤਾਂ ਦੇ ਬਰਾਬਰ ਆ।
ਹੂੰ ਹੂੰ ਓ।
ਜਾਂ ਮਤਲਬ 7.64 ਟਨ ਕੋਲਾ ਉਹਦੇ ਨਾਲ ਬਚ ਗਿਆ ਫੂਕਣੋਂ, ਠੀਕ ਆ।
ਹੂੰ ਹੂੰ
ਜਾਂ ਉਹ ਦੱਸਦੀ ਆ ਵੀ 20 ਟਨ ਤੁਸੀਂ ਕਾਰਬਨ ਡਾਈਆਕਸਾਈਡ ਇਹਦੇ ਨਾਲ ਬਚਾ ਲਈ।
ਹੂੰ ਹੂੰ।
ਵੀ ਜਿੰਨੀ ਮੈਂ ਬਿਜਲੀ ਹੁਣ ਪੈਦਾ ਕੀਤੀ ਆ ਮੇਰੇ ਸੋਲਰ ਪਲਾਂਟ ਨੇ, ਜੇ ਉਹ ਅਸੀਂ ਕੋਲਾ ਮਚਾ ਕੇ ਚਲਾਉਣੀ ਹੁੰਦੀ ਤਾਂ 8 ਟਨ ਕੋਲਾ ਲੱਗਣਾ।
ਓ।
ਮਤਲਬ ਐਦਾਂ ਦੇ ਕਰੈਡਿਟ ਸਾਨੂੰ ਉਹ ਮਤਲਬ ਅਸੀਂ ਲੈ ਸਕਦੇ ਹਾਂ। ਇਹ ਕੰਪਨੀ ਹੋ ਸਕਦਾ ਬਿਜਲੀ ਬੋਰਡ ਲੈਂਦਾ ਹੋਵੇ ਜਾਂ ਹੋਰ। ਆ ਜਿਹੜਾ ਹੁਣ ਤੁਸੀਂ ਦਰਖਤਾਂ ਵਾਲਾ ਕਹਿ ਰਹੇ ਹੋ ਨਾ, ਸੇਮ ਇਹ ਵਧੀਆ ਉਪਰਾਲਾ ਹੈਗਾ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਇਸ ਨੂੰ ਐਕਰੈਡਿਟ ਕਰਨ ਵਾਸਤੇ ਸੰਸਥਾਵਾਂ ਨੇ ਜਿਹੜੀਆਂ ਵੈਰੀਫਾਈ ਕਰਦੀਆਂ ਵੀ ਹਾਂ ਇੰਨੇ ਦਰਖਤ ਲੱਗ ਗਏ, ਇਹਨੇ ਇੰਨੀ ਆਕਸੀਜਨ ਪੈਦਾ ਕਰਨੀ ਆ, ਤਾਂ ਉਸ ਬੰਦੇ ਨੂੰ ਇਹਦਾ ਕ੍ਰੈਡਿਟ ਦਿਓ, ਚਾਹੇ ਪੈਸੇ ਦੇ ਰੂਪ 'ਚ ਜਿਵੇਂ ਵੀ ਹੋਵੇ।
ਹੂੰ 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 ਹੂੰ
ਤਾਂ ਇਹ ਵਧੀਆ ਉਪਰਾਲਾ ਮੈਂ ਸਮਝਦਾ ਸਰਕਾਰ ਦਾ, ਸਰਕਾਰ ਨੂੰ ਵੀ ਇਹ 'ਚ ਫਾਇਦਾ।
ਹੂੰ ਹੂੰ। ਇਹ ਵੈਸੇ ਬਹੁਤ ਅੱਛੀ ਚੀਜ਼ ਹੈ ਭਾਜੀ। ਦੇਖੋ, ਜੇ 14,000 ਰੁਪਇਆ ਮਤਲਬ ਵੱਡੀ ਅਮਾਊਂਟ ਹੈ, ਸ਼ਾਇਦ ਇਸ ਨੂੰ ਹੋਰ ਵੀ ਵਧਾਉਣ, ਜੇ 14,000 ਏਕੜ ਦਾ ਦਵੇ। ਹੁਣ ਜਿਵੇਂ ਦੁਆਬੇ 'ਚ ਤਾਂ 25-30 ਹਜ਼ਾਰ ਰੇਟ ਹੈ ਏਕੜ ਦਾ ਆਮ, ਕਿਤੇ ਵੱਧ ਵੀ ਹੋਏਗਾ। ਮਤਲਬ 14,000 ਸਾਲ ਦਾ ਹੁੰਦਾ ਲੱਗ ਜਾਂਦਾ ਬੰਦੇ ਨੂੰ, ਵੱਡੀ ਅਮਾਊਂਟ ਹੈ, ਹੈ ਨਾ? ਸੋ ਉਹਦੇ 'ਚ ਇੱਕ ਲੋਕਾਂ 'ਚ ਇੰਟਰਸਟ ਪੈਦਾ ਹੋਏਗਾ। ਆਪਣੇ ਘਰਾਂ 'ਚ ਵੀ 25, ਕਈਆਂ ਦੇ ਵਿਹੜੇ ਐਡੇ, ਮਤਲਬ ਮਿਨੀਮਮ ਜਿਹੜੀ ਇਹਨਾਂ ਨੇ ਸ਼ਰਤ ਰੱਖੀ ਹੈ 25 ਦਰਖਤਾਂ ਦੀ। ਇਹਦੇ 'ਚ 25 ਦਰਖਤ ਆਮ ਬੰਦੇ ਲਾ ਲੈਂਦੇ ਨੇ ਘਰਾਂ ਦੇ ਆਲੇ ਦੁਆਲੇ। ਤੁਸੀਂ ਸਾਗਵਾਨ ਲਾ ਲਓ, 20-30 ਸਾਲ 'ਚ ਵਧੀਆ ਲੱਕੜ ਕੰਮ ਦੀ ਹੋ ਜਾਂਦੀ। ਕਿੱਡੀ ਮਹਿੰਗੀ ਉਹ 3000 ਰੁਪਏ ਕਿਊਬਿਕ ਫੁੱਟ ਲੱਕੜ ਦਾ ਰੇਟ ਹੈ ਉਹਦਾ। ਹੋਰ ਲੱਕੜ ਲੱਗ ਸਕਦੀ ਹੈ। ਆ ਬਰਮਾ ਡੇਕ ਹੈ ਤੇ 5 ਸਾਲ 'ਚ ਹੋ ਜਾਂਦੀ ਹੈ ਵੱਢਣ ਵਾਲੀ, ਸਫੈਦਾ ਹੋ ਜਾਂਦਾ। ਸੋ ਕਈ ਫਰੂਟ ਵਾਲੇ ਦਰਖਤ ਨੇ, ਉਹ ਵੀ ਲੱਕੜ ਕੰਮ ਆਉਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ਸ਼ਾਇਦ ਅੱਛਾ ਫੈਸਲਾ ਵਾਤਾਵਰਨ ਦੇ ਵਾਧੇ ਦੇ ਵਾਸਤੇ ਜੀ।
Tiwana ਸਾਹਿਬ, ਅਸੀਂ ਹੁੰਦੇ ਆ ਮਤਲਬ ਲੋਭ ਦੇ ਖਿੱਚੇ ਹੋਏ ਲੋਕ ਆ।
ਹੂੰ
ਅਸੀਂ ਜੇ ਮਤਲਬ ਜਿਹੜੇ ਕਾਗਜ਼ ਤਾਂ ਉਹ ਵੀ ਸੁੱਟ ਦਿੰਦੇ ਆ, ਰੈਪਰ ਹੈ ਨਾ, ਅਖਬਾਰ ਨੂੰ ਸਾਂਭ ਸਾਂਭ ਕੇ ਰੱਖਦੇ ਆ, ਉਹ ਵੀ ਕਾਗਜ਼ ਦਾ ਹੀ ਹੁੰਦਾ।
ਹੂੰ
ਕਿਉਂ? ਕਿਉਂਕਿ ਵਿਕਦਾ, ਠੀਕ ਹੈ ਨਾ।
ਹੂੰ।
ਹਰ ਚੀਜ਼ ਨੂੰ ਮੈਂ ਕਹਿੰਦਾ ਜੇ ਕੂੜੇ ਦਾ ਵੀ ਮੁੱਲ ਪਾ ਦੇ ਨਾ ਵੀ ਆਹ ਕਾਗਜ਼ ਕੂਗਜ਼ ਸੁਆਹ ਕੇ ਲੈ ਕੇ ਆਓ, 15 ਰੁਪਏ ਕਿੱਲੋ ਵਿਕੂ, ਮੈਂ ਕਹਿੰਦਾ ਅਸੀਂ ਇੱਕ ਤਿਲਕਾ ਨਾ ਛੱਡੀਏ ਕਿਸੇ ਸੜਕ ਤੇ।
ਬਿਲਕੁਲ।
ਚਲੋ ਚੰਗੀ ਚੀਜ਼ ਆ, ਚਾਹੇ ਲਾਲਚ ਦੇ ਮਾਰੇ ਕਰੀਏ, ਇੱਕ ਵਧੀਆ ਗੱਲ ਕਰਾਂਗੇ। ਤੇ ਦੂਜੀ Tiwana ਸਾਹਿਬ, ਜਿਹੜੇ ਉਹ ਕੋਈ ਬੰਬ ਬਲਾਸਟ ਦੋ ਮੁੰਡੇ ਕੋਈ ਈਸਾਈਆਂ ਦੇ ਫੜੇ ਗਏ ਆ, ਅਸਲ ਤੋਂ ਗੱਲ ਇਹ ਆ ਕਿ ਉਹ ਜਿਹੜਾ ਏਰੀਆ ਹੈਗਾ ਨਾ ਡੇਰਾ ਬਾਬਾ ਨਾਨਕ, ਕਰਤਾਰਪੁਰ ਵਾਲਾ ਬੈਲਟ ਆ ਜਿਹੜੀ, ਉਹ ਸਾਰੀ ਇਤਿਹਾਸਕ ਤੌਰ ਤੇ ਹੀ ਮਤਲਬ ਸਮਗਲਿੰਗ ਦੇ ਨਾਲ ਵਾਬਸਤਾ ਰਹੀ ਆ।
ਹੂੰ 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 ਹੂੰ।
ਮਤਲਬ ਜਿਹੜੇ ਆਪਣੇ ਦੁਬਈ ਤੋਂ ਭਾਈ ਸਾਹਿਬ ਆਉਂਦੇ ਹੁੰਦੇ ਆ ਇਸ ਏਰੀਏ ਵਾਲੇ, ਉਹ ਮਤਲਬ ਜੇ ਤੁਸੀਂ ਨਿਰਮਲ ਨਿੰਬਾ ਦਾ ਉਹ ਨਾਵਲ ਪੜ੍ਹੋ ਨਾ, ਬਾਰਡਰਨਾਮਾ, ਉਹਦੇ 'ਚ ਬੜਾ ਉਹ 'ਚ ਵੀ ਮਿਲ ਜਾਂਦਾ ਆ।
ਹਾਂ, ਬਾਰਡਰਨਾਮਾ।
ਤੇ ਹੁਣ ਮੈਂ ਨਵਾਂ ਨਾਵਲ ਉਹਦਾ ਵਹਿਸ਼ਤ ਦੇ ਆਰ ਪਾਰ ਲੈ ਕੇ ਆਉਂ, ਤੇ ਇਹੀ ਚੀਜ਼ਾਂ ਐਕਸਪਲੇਨ ਕੀਤੀਆਂ।
ਉਹ ਜਿਹੜਾ ਏਰੀਆ ਨਾ ਸਾਰੇ ਉਹ ਜਿਹੜੇ ਗਰੀਬ ਲੋਕ ਨੇ, ਜ਼ਿਆਦਾਤਰ ਈਸਾਈ ਨੇ ਉੱਥੇ, ਈਸਾਈ ਹੋ ਗਏ ਜਾਂ ਉਹ ਕਾਦੀਆਨੀ ਹੋ ਗਏ, ਉਹਨਾਂ ਦਾ ਪੇਸ਼ਾ ਹੀ ਆ ਉਹ ਚੀਜ਼ ਨੂੰ ਮਾੜਾ ਨਹੀਂ ਸਮਝਦੇ। ਉਹਨਾਂ ਦੇ ਲਿੰਕ ਇੱਧਰ ਉੱਧਰ ਇੰਨੇ ਹੈਗੇ, ਅੱਜ ਭਾਵੇਂ ਤਾਰ ਵੀ ਲੱਗ ਗਈ ਆ ਮੈਨੂੰ ਲੱਗਾ ਤਾਂ ਵੀ ਉਹਨਾਂ ਦੇ ਬੜੇ ਉੱਥੇ ਹੋਊਗਾ ਸੰਪਰਕ। ਤਾਂ ਇਸ ਚੱਕਰ 'ਚ ਉਹ ਪੈਸੇ ਦੇ ਲਾਲਚ 'ਚ ਕੁਝ ਵੀ ਕਰ ਸਕਦੇ ਆ। ਉਹ ਈਸਾਈ ਆ ਜਾਂ ਕੀ ਆ, that doesn't matter. ਇਹ ਉਹ 'ਚ ਐਂਗਲ ਹੋ ਸਕਦਾ।
ਜੀ ਜੀ, thank you, ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ।
ਹਾਂ, ਥੋੜ੍ਹੇ ਲਾਲਚ ਪਿੱਛੇ ਕਿਵੇਂ ਦੇਖੋ, ਇਹਦੇ 'ਚ ਤੁਸੀਂ ਵੇਖੋ ਕਿ ਉਹ ਚੀਜ਼ ਬਦਨਾਮ ਕਿੰਨੀ ਹੋ ਗਈ ਹੈ ਨਾ ਵੀ ਆ ਤੁਸੀਂ ਤਾਂ ਇਸ ਤਰ੍ਹਾਂ ਦੇ ਧਮਾਕੇ ਕਰਦੇ ਹੋ, ਪਰ ਉਹਦੇ 'ਚ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੈ ਕੌਮ ਕਮਿਊਨਿਟੀ ਦਾ, ਪੰਜਾਬ ਦਾ ਹੁੰਦਾ, ਕਿਉਂਕਿ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਦਾ ਖਮਿਆਜਾ ਪੰਜਾਬ ਨੂੰ ਹੀ ਭੁਗਤਣਾ ਪੈਣਾ। ਪੰਜਾਬ ਦੇ ਵਿੱਚ ਇੰਡਸਟਰੀ ਤਾਂ ਪਹਿਲਾਂ ਹੀ ਨਹੀਂ ਹੈਗੀ, ਜਿਹੜੀ ਮਾੜੀ ਮੋਟੀ ਉਹ ਇਹਨਾਂ ਹਾਲਾਤਾਂ 'ਚ ਹੋਰ ਚਲੀ ਜਾਂਦੀ ਹੈ, ਅਤੇ ਇਸ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਨ ਦੀ ਜ਼ਰੂਰਤ ਹੈ। ਪਰ ਅਫਸੋਸ ਕਿ ਉਹ ਅਸੀਂ ਆਪਣੇ ਆਪ ਨੂੰ ਅਖੌਤੀ ਬਹਾਦਰੀ ਪਣੇ ਦੇ ਵਿੱਚ ਵੜ ਕੇ ਇਹਨਾਂ ਚੀਜ਼ਾਂ ਨੂੰ ਆਪਣੇ ਗਲ ਪਾ ਕੇ ਫਖਰ ਮਹਿਸੂਸ ਕਰਦੇ ਹਾਂ, ਅਤੇ ਜਿਹੜਾ ਗਲਤ ਹੋ ਰਿਹਾ, ਗੱਲ ਇਹ ਆ ਹੁਣ ਉਹਦੀ ਆਲੋਚਨਾ ਕੌਣ ਕਰੇ? ਜੇ ਹੁਣ ਉਹਦੀ ਜਿਹੜਾ ਕੋਈ ਭੰਡਈ ਕਰੇਗਾ ਤਾਂ ਫਿਰ ਉਹ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀਆਂ ਧਮਕੀਆਂ ਆ ਜਾਣਗੀਆਂ। ਸੋ ਇਸ ਸਿਲਸਿਲੇ ਦੇ ਵਿੱਚ ਇਹ ਵਰਤਾਰਾ ਜਿਹੜਾ ਕਿਤੇ ਨਾ ਕਿਤੇ ਦੁਖਦ ਰਹੇਗਾ। ਅਤੇ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ Tiwana ਸਾਹਿਬ। Tiwana ਸਾਹਿਬ, ਇਹ ਜਿਹੜੇ ਬਾਰਡਰ ਏਰੀਏ ਦੇ ਲੋਕ ਆ ਨਾ, ਸਾਡੇ ਵੀ ਦੇਖਿਆ ਜਾਵੇ ਜਿਹੜੇ ਬਾਰਡਰ ਦੇ ਉੱਪਰ ਪਿੰਡ ਆ, ਇਹ ਬਾਰਡਰ ਲੰਘਣ ਦੇ ਬੜੇ ਮਾਹਰ ਹੁੰਦੇ ਸੀ। ਆ ਖਾੜਕੂਵਾਦ ਦੇ ਵੇਲੇ ਵੀ ਜਿੰਨਾ ਵੀ ਮੋਸਟਲੀ ਅਸਲਾ ਪਾਕਿਸਤਾਨ ਤੋਂ ਆਉਂਦਾ ਰਿਹਾ ਨਾ, ਉਹ ਚਾਹੇ ਉੱਧਰੋਂ ਭੇਜਣ ਵਾਲੇ ਕੋਈ ਸੀ, ਇੱਧਰ ਰਿਸੀਵ ਕਰਨ ਵਾਲੇ ਚਾਹੇ ਕੋਈ ਵੀ ਸੀ, ਉਹ ਜਿਹੜੇ ਲੰਘਣ ਵਾਲੇ ਮੁੰਡੇ ਹੁੰਦੇ ਸੀ ਨਾ, ਉਹ ਮੇਨ ਲਾਗੇ ਬੰਨੇ ਦੇ ਜਿਹੜੇ ਪਿੰਡ ਸੀ ਉਹਨਾਂ ਦੇ ਉੱਥੋਂ ਦੇ ਹੁੰਦੇ ਸੀ।
ਜੀ।
ਕਿਉਂਕਿ ਜਿਵੇਂ ਦਰਿਆਵਾਂ ਦੇ ਕੰਢੇ ਰਹਿਣ ਵਾਲੇ ਲੋਕ ਤਾਰੂ ਬਣ ਜਾਂਦੇ ਆ ਨਾ, ਇਹ ਜਿਵੇਂ ਦਾ ਫਿਰ ਏਰੀਆ ਵੀ ਉਵੇਂ ਦੇ ਉਹ ਜੰਗਲਾਂ 'ਚ ਰਹਿਣ ਵਾਲੇ ਜੰਗਲਾਂ ਨਾਲ ਉੱਤੇ ਭੇਤੀ ਹੋ ਜਾਂਦੇ ਆ।
ਹੂੰ ਹੂੰ
ਤੇ ਉਹ ਬਾਰਡਰਾਂ ਦੇ ਉੱਪਰ ਰਹਿਣ ਵਾਲੇ ਜਿਹੜੇ ਆ ਫਿਰ ਉਹ ਫਿਰ ਐਵੇਂ ਦੇ ਕੰਮ ਜਿਹੜੇ ਕ੍ਰਾਸਿੰਗ ਦਾ ਵਿੱਚ ਤੇ ਉਹ ਜੋ ਵੀ ਮਾਲ ਮੱਤਾ ਲੈ ਕੇ ਆਉਣਾ।
ਹੂੰ
ਹੁਣ ਤਾਂ ਚਲੋ ਤਾਰ ਲੱਗ ਗਈ ਆ, ਹੁਣ ਉਹ ਨਵੇਂ ਆ ਗਏ ਨੇ ਆਪਣੇ, ਜਿਵੇਂ ਆ ਜਾਂਦੇ ਨੇ ਡਰੋਨ ਵਗੈਰਾ।
ਹੂੰ
ਤੇ ਮੋਸਟਲੀ ਉਦੋਂ ਵੀ ਜਿੰਨਾ ਲੈ ਕੇ ਆਉਂਦੇ ਸੀ, ਇਹਨਾਂ ਲੋਕਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੁੰਦਾ ਸੀ ਵੀ ਇੱਥੋਂ ਕਿੰਨੇ ਮਤਲਬ ਰੀਂਹ ਕੇ ਵੀ ਤੁਸੀਂ ਜਾਓਗੇ ਤੇ ਕਿੰਨੀ ਦੂਰ ਜਾਓਗੇ ਤੇ ਅੱਗੇ ਪਾਕਿਸਤਾਨ ਦਾ ਏਰੀਆ ਸ਼ੁਰੂ ਹੁੰਦਾ।
ਹੂੰ
ਇਹਨਾਂ ਨੂੰ ਇੱਕ ਇੱਕ ਇੰਚ ਦਾ ਪਤਾ ਹੁੰਦਾ ਸੀ। ਉਹ ਚਲੋ ਹੁਣ ਦੇ ਵਿਚਾਰੇ ਦੁਨੀਆ ਤੋਂ ਚਲੇ ਚਲੇ ਗਏ, ਜਿਹੜੇ ਉਦੋਂ ਲੰਘਦੇ ਹੁੰਦੇ ਸੀ ਉਹ ਦੱਸਦੇ ਹੁੰਦੇ ਸੀ ਨਾ ਕਈ ਵਾਰੀ। ਤੁਸੀਂ ਦਲਜੀਤ ਸਿੰਘ ਬਿੱਟੂ ਦੀ ਜਿਹੜੀ ਕਿਤਾਬ ਲਿਖੀ ਖਾੜਕੂ ਸੰਘਰਸ਼ ਕੀ ਜਾਣ ਗੋਲੇ, ਉਹ ਇੱਦਾਂ ਦੀਆਂ ਦੋ ਤਿੰਨ, ਉਹਨਾਂ ਦੇ ਵਿੱਚ ਵੀ ਜ਼ਿਕਰ ਉਹਨਾਂ ਨੇ ਵੀ ਕੀਤਾ ਹੋਇਆ। ਉਹ ਜਿੰਨੇ ਲੋਕ ਸਨ ਉਹ ਸਾਰੇ ਮੇਨ ਮਤਲਬ ਇਹ ਸਾਡੇ ਖੇਮਕਰਨ ਖਾਲੜਾ, ਇਹ ਇੱਧਰ ਦੇ ਪਿੰਡਾਂ ਦੇ ਲਾਗੇ ਬੰਨੇ ਦੇ ਮੁੰਡੇ ਸਨ।
ਹੂੰ ਹੂੰ ਹੂੰ।
ਓਕੇ ਜੀ।
Thank you, thank you, ਮਿਹਰਬਾਨੀ, thank you. ਸੋ ਬਿਲਕੁਲ ਜਿੱਥੇ ਇੱਕ ਪੱਖ ਇਹ ਵੀ ਹੈ, ਉੱਥੇ ਦੂਸਰਾ ਪੱਖ ਇਹ ਵੀ ਹੈ ਨਾ।
ਸੋ ਗੱਲ ਇਹ ਹੈ ਨਾ ਕਿ ਕਿਤੇ ਨਾ ਕਿਤੇ ਨਵੇਂ ਮੁੰਡੇ ਨੇ, ਸੋਚਦੇ ਨਹੀਂ, ਪੈਸੇ ਦੇ ਲਾਲਚ, ਅਗਲਾ ਕਹਿੰਦਾ 5 ਲੱਖ ਵੱਡੀ ਅਮਾਊਂਟ ਹੈ, ਮਜਬੂਰੀ ਵੀ ਕਾਰੇ ਕਰਾ ਦਿੰਦੀ ਹੈ ਜਾਂ ਮਿਸਗਾਈਡ ਕਰ ਦਿੱਤਾ ਜਾਂਦਾ ਕੀ ਕੀ ਹੋਣਾ ਅਤੇ ਇਹਦੇ 'ਚ ਤੇਰੀ ਗੁੱਡਵਿਲ ਬਣੂਗੀ ਅਤੇ ਇਹ ਵੱਧ ਤੋਂ ਵੱਧ ਇੰਨੀ ਸਜ਼ਾ ਹੋਊ, ਸਜ਼ਾ ਅਸੀਂ ਹੋਣ ਨਹੀਂ ਦਿੰਦੇ। ਦੂਸਰਾ, ਇਹਦੇ 'ਚ ਜਿਹੜੇ ਗੁੰਮਰਾਹ ਕਰਨ ਵਾਲੇ ਲੋਕ ਨੇ ਨਾ, ਉਹ ਵੀ ਬਹੁਤ ਬ੍ਰੇਨ ਵਾਸ਼ ਕਰਦੇ ਨੇ। ਜਦੋਂ ਕਿਸੇ ਦਾ ਬ੍ਰੇਨ ਵਾਸ਼ ਕਰਨਾ ਨਾ, ਅਤੇ ਉਹ ਫਿਰ ਜਿਹੜਾ ਅਖੌਤੀ ਪ੍ਰਚਾਰ ਹੈ ਨਾ, ਉਹ ਵੀ ਹੈ। ਅਤੇ ਤੀਸਰਾ ਇਸ ਦੇ ਵਿੱਚ ਕਾਰਨ ਹੈ ਕਿ ਕਈਆਂ ਦੇ ਮਤਲਬ ਰਾਸ ਆ ਜਾਂਦਾ ਕਿ MLA ਤਾਂ ਬਣ ਹੀ ਜਾਏਗਾ, MP ਤਾਂ ਬਣ ਹੀ ਜਾਏਗਾ, ਆਪਾਂ ਵੀ ਮਾੜੀ ਮੋਟੀ ਪੰਚੀ ਸਰਪੰਚੀ ਲੈ ਜਾਂਗੇ। ਇਹ ਕਾਰਨ ਵੀ ਜਿਹੜਾ ਕਿਤੇ ਨਾ ਕਿਤੇ ਇਸ ਪਾਸੇ ਨੂੰ ਲਿਜਾਂਦਾ।